ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ,
ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ।
ਜੀ ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ,
ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ।
ਐਸਾ ਸਮਾਂ ਤੈਨੂੰ ਮਿਲਣਾ ਨੀ ਵਾਰ ਵਾਰ ਜੀ, ਐਸਾ ਸਮਾਂ ਜਿੰਦੇ ਨੀ ਤੈਨੂੰ ਮਿਲਣਾ ਨੀ ਵਾਰ ਵਾਰ,
ਐਸਾ ਸਮਾਂ ਜਿੰਦੇ ਨੀ ਤੈਨੂੰ ਨੀ ਵਾਰ ਵਾਰ, ਐਸਾ ਸਮਾਂ ਜਿੰਦੇ ਨੀ ਤੈਨੂੰ
ਮਿਲਣਾ
ਮਿਲਣਾ ਨੀ ਵਾਰ ਵਾਰ, ਐਸਾ ਸਮਾਂ
ਜਿੰਦੇ ਨੀ ਤੈਨੂੰ ਮਿਲਣਾ ਨੀ ਵਾਰ, ਐਸਾ ਸਮਾਂ ਜਿੰਦੇ ਨੀ ਤੈਨੂੰ ਮਿਲਣਾ ਨੀ ਵਾਰੋ ਵਾਰ।
ਲਾਹਾ ਲੈ ਲੈ ਜੀ, ਲਾਹਾ ਲੈ ਲੈ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ ਲੈ ਜਿੰਦੇ ਨੀ ਸਾਧੂ ਹੋਏ ਨੇ ਦਿਆਲ,
ਲਾਹਾ ਲੈ ਲੈ ਜਿੰਦੇ ਨੀ ਸਾਧੂ
ਹੋਏ ਨੇ ਦਿਆਲ, ਲਾਹਾ ਲੈ ਲੈ
ਜਿੰਦੇ ਨੀ ਸਾਧੂ ਹੋਏ ਨੇ ਦਿਆਲ, ਲਾਹਾ ਲੈ।
ਲੈ। ਜਿੰਦੇ ਨੀ ਸਾਧੂ ਹੋਏ ਨੇ ਦਿਆਲ ਲਾਹਾਂ ਲੈ ਲੈ। ਜਿੰਦੇ ਨੀ ਸਾਧੂ ਹੋਏ ਨੇ ਦਿਆਲ ਲਾਹਾਂ ਲੈ ਲੈ।
ਧੰਨ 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 ਜਨ ਆਇਆ, ਜਿਸ ਪ੍ਰਸਾਦ
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਨ ਆ ਮਨ ਕਾ
ਇਹ ਸੁਆਉ ਜਨ ਕੈ ਸੰਗ ਚਿਤ ਆਵੈ ਨਾਉ।
ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸਤਿਗੁਰਾਂ ਨੇ ਮਹਾਨ ਰਹਿਮਤ ਬਖਸ਼ਿਸ਼ ਕੀਤੀ ਹੈ। ਤਪ ਸਥਾਨ ਧੰਨ ਧੰਨ ਬਾਬਾ ਜਗਤ ਸਿੰਘ ਜੀ ਜੱਗਾਂ ਵਾਲੇ ਮਹਾਪੁਰਸ਼, ਧੰਨ ਧੰਨ ਬਾਬਾ ਭਾਨ ਸਿੰਘ ਜੀ ਜੱਗਾਂ ਵਾਲਿਆਂ ਦੀ ਸਾਲਾਨਾ ਬਰਸੀ, ਬਾਬਾ ਹਰਜੀਤ ਸਿੰਘ ਜੀ ਢਿੰਗੜ ਵਾਲੇ, ਬਾਬਾ ਕਿਰਪਾਲ ਸਿੰਘ ਜੀ ਕਾਂਝਲੇ ਵਾਲਿਆਂ ਦੀ ਸਰਪ੍ਰਸਤੀ ਹੇਠ ਸਮੂਹ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਤੇ ਧੂਮਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੀ ਯਾਦ ਮਨਾਈ ਜਾ ਰਹੀ ਹੈ। ਇਸ ਅਸਥਾਨ ਤੇ ਮਹਾਂਪੁਰਖਾਂ ਨੇ ਬੜਾ ਤਪ ਕੀਤਾ, ਬੜਿਆਂ ਦਾ ਭਲਾ ਕੀਤਾ, ਬੜਿਆਂ ਨੂੰ ਨਾਮ ਸਿਮਰਨ ਦੁਆਰਾ, ਕਿਉਂਕਿ ਇਹ ਸਾਧੂਆਂ ਦੀ ਨਿਸ਼ਾਨੀ ਹੈ। ਮਹਾਰਾਜ ਕਹਿੰਦੇ, ਇਹ ਨਿਸ਼ਾਨੀ ਸਾਧ ਕੀ ਜਿਤ ਭੇਟਤ ਤਰੀਐ। ਅਸਲ ਸਾਧੂ ਸੰਤਾਂ ਮਹਾਂਪੁਰਖਾਂ ਦੀ ਨਿਸ਼ਾਨੀ ਇਹ ਹੁੰਦੀ ਹੈ ਪਿਆਰਿਓ, ਉਹ ਆਪ ਨਾਮ ਜਪਦੇ ਆ ਤੇ ਹੋਰਾਂ ਨੂੰ ਜਪਾਉਂਦੇ। ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਹੀ ਹੈ ਬਸ ਗੁਰਮੁਖਾਂ ਦਾ, ਸਾਧੂਆਂ ਦਾ, ਰੱਬ ਦੇ ਪਿਆਰਿਆਂ ਦਾ। ਇਹ ਉਹ ਸੰਸਾਰ ਭਵ ਸਾਗਰ ਨੂੰ ਜੋ ਦਲਦਲ ਦੇ ਵਿੱਚ ਮਨੁੱਖ ਅੱਜ ਦੀ ਜ਼ਿੰਦਗੀ ਸੰਸਾਰ ਜੋ ਉਲਝ ਚੁੱਕਿਆ ਆਪੋ ਆਪਣੇ ਕਾਰੋ ਵਿਹਾਰਾਂ ਦੇ ਵਿੱਚ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ।
ਦਾਸ।
ਉਹ ਕਿਉਂ ਸੁਖੀ ਹੁੰਦੇ ਆ? ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੁੰਦਾ ਹੈ। ਉਹ ਜਪ ਤਪ ਜਿੰਨਾ ਇਹ ਧਰਤੀ ਤੇ ਹੋਇਆ ਨਾ ਗੁਰਮੁਖ, ਕਾਂਝਲਾ ਨਗਰ ਹੀ ਵੱਡੇ ਭਾਗਾਂ ਵਾਲਾ ਜਿੱਥੇ ਇੰਨੇ ਮਹਾਂਪੁਰਸ਼ ਹੋਏ ਨੇ, ਜੋ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਇਸ ਸਥਾਨ ਤੇ ਚਰਨ ਪਾਏ ਹੈ। ਬਾਬਾ ਜਗਤ ਸਿੰਘ ਜੀ ਜੱਗਾਂ ਵਾਲੇ, ਬਾਬਾ ਭਾਨ ਸਿੰਘ ਜੀ ਜੱਗਾਂ ਵਾਲੇ, ਬਾਬਾ ਬਿਸ਼ਨ ਸਿੰਘ ਜੀ, ਸੰਤ ਬਾਬਾ ਮੱਘਰ ਸਿੰਘ ਜੀ ਮਹਾਂਪੁਰਸ਼, ਅੱਗੇ ਦੀ ਅੱਗੇ ਗੁਰਮੁਖੋ ਬੂਟੇ ਲਾ ਗਏ ਐ ਸੰਸਾਰ ਦੇ ਭਲੇ ਲਈ। ਜੋ ਮਹਾਂਪੁਰਖ ਪਰਮੇਸ਼ਰ ਵੱਲੋਂ ਡਿਊਟੀ ਲੱਗਦੀ ਹੈ, ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰ ਉਪਕਾਰੀ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ
ਆਏ।
ਮਿਲਾਏ।
ਉਹ ਹਰੀ ਦੇ ਨਾਲ ਪਰਮੇਸ਼ਰ ਨਾਲ ਮਿਲਾ ਦਿੰਦੇ ਆ ਪਿਆਰੇ। ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ, ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ,
ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ, ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ,
ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ, ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ,
ਸਾਧੂਆਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ,
ਸਾਧੂਆਂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਕਰਕੇ,
ਸਾਧੂਆਂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਕਰਕੇ,
ਸੰਤਾਂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਕਰਕੇ,
ਸਾਧੂਆਂ ਦੀ ਸੰਗਤ ਕਰਕੇ,
ਸਾਧੂਆਂ ਦੀ ਸੰਗਤ ਕਰਕੇ,
ਸਾਧੂਆਂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਕਰਕੇ,
ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ, ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ,
ਤਰਿਆ
ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ, ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ,
ਤਰਿਆ ਸੰਸਾਰ ਜੀ ਸਾਧੂਆਂ ਦੀ ਸੰਗਤ ਕਰਕੇ ਤਰਿਆ ਸੰਸਾਰ ਜੀ, ਸਾਧੂਆਂ ਦੀ ਸੰਗਤ ਕਰਕੇ।
ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਥੋੜੇ ਜਿਹੇ ਦਿਨ ਪਹਿਲਾਂ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਜੋ 5 ਨਵੰਬਰ ਨੂੰ ਵਿਸ਼ਵ ਭਰ ਦੇ ਵਿੱਚ ਸੰਗਤਾਂ ਨੇ ਮਨਾਉਣਾ ਕੀਤਾ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਸਾਰ ਦਾ ਉਧਾਰ ਕਰਦੇ ਹੋਏ ਭਾਈ ਮਰਦਾਨਾ ਜੀ ਦੇ ਨਾਲ ਦੁਨੀਆ ਭਰ ਵਿੱਚ ਰੱਬ ਦੇ ਸੱਚੇ ਨਾਮ ਦਾ ਹੋਕਾ ਦੇਣ ਲਈ ਯਾਤਰਾ ਕਰ ਰਹੇ ਸੀ, ਜਿਨ੍ਹਾਂ ਨੂੰ ਉਦਾਸੀਆਂ ਕਿਹਾ ਗਿਆ। ਚਾਰ ਉਦਾਸੀਆਂ ਕੀਤੀਆਂ ਸਤਿਗੁਰਾਂ ਨੇ। ਭਾਵੇਂ ਕਿ ਗੁਰੂ ਅਵਤਾਰ ਸੰਤ ਮਹਾਂਪੁਰਖ ਸੰਸਾਰ ਤੇ ਆਉਂਦੇ ਆ, ਬੜੇ ਐਸੇ ਲੋਕ ਨੇ ਸੰਸਾਰ ਵਿੱਚ, ਕਈ ਤਾਂ ਰੱਬ ਦੇ ਪਿਆਰਿਆਂ ਦੇ ਬਚਨ ਸੁਣ ਕੇ ਉਹਨਾਂ ਦੇ ਮਨ ਬਦਲ ਜਾਂਦੇ ਆ, ਜਿਹੜੇ ਮੰਨ ਲੈਂਦੇ ਆ। ਜਿਹੜੇ ਨਹੀਂ ਮੰਨਦੇ ਉਹ ਕਹਿੰਦੇ ਹਨ ਕਿ ਕੋਈ ਗੁਰੂ ਨਹੀਂ, ਕੋਈ ਸਾਧੂ ਸੰਤ ਨਹੀਂ। ਐਸੇ ਵੀ ਬੜੇ ਲੋਕ ਆ ਸੰਸਾਰ ਦੇ ਵਿੱਚ। ਪੰਜੇ ਉਂਗਲਾਂ ਇੱਕੋ ਸਿਆਰ ਨਹੀਂ ਹੁੰਦੀਆਂ, ਮੰਨਣ ਵਾਲਿਆਂ ਦੀ ਵੀ ਕੋਈ ਘਾਟ ਨਹੀਂ ਤੇ ਨਾ ਮੰਨਣ ਵਾਲੇ ਵੀ ਬੜੇ ਆ। ਫਰਕ ਕੀ ਹੈ ਗੁਰਮੁਖੋ, ਸਭ ਆਪਦੀ ਆਪਦੀ ਜ਼ੋਰ ਲਾਉਂਦੇ ਨੇ, ਪਰ ਸਾਧੂ ਜਨ ਰੱਬ ਦੇ ਪਿਆਰੇ ਗੁਰਮੁਖੋ, ਜਿੱਥੇ ਸ਼ਬਦ ਦੁਆਰਾ ਗੁਰੂ ਨਾਨਕ ਸਾਹਿਬ ਜੀਆਂ ਨੇ ਬੋਲਾਂ ਦੁਆਰਾ ਜਿਨ੍ਹਾਂ ਨੂੰ ਗਿਆਨ ਕਰਾਇਆ, ਜਿੱਥੇ ਲੋੜ ਪਈ ਨਾ ਗੁਰੂ ਸਾਹਿਬ ਜੀਆਂ ਨੂੰ, ਤਾਂ ਗੁਰਮੁਖ ਪਿਆਰਿਓ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਉੱਥੇ ਬਾਬੇ ਨਾਨਕ ਨੇ ਦਿਖਾਇਆ ਵੀ ਤਪਦੇ ਕੜਾਹੇ ਵੀ ਠਾਰੇ। ਕੌਡੇ ਰਾਖਸ਼ ਨੂੰ ਗਿਆਨ ਕਰਾਇਆ ਭਾਈ ਮਰਦਾਨੇ ਦੁਆਰਾ। ਸੱਜਣ ਠੱਗ ਜੀ ਨੇ ਧਰਮਸ਼ਾਲਾ ਬਣਾਈ ਹੋਈ ਸੀ, ਉਹਦੇ ਵਿੱਚ ਉਹਨੇ ਇੱਕ ਪਾਸੇ ਮੰਦਰ ਬਣਾਇਆ ਹੋਇਆ ਸੀ ਵੀ ਜੇ ਕੋਈ ਹਿੰਦੂ ਯਾਤਰੀ ਜਾਵੇ, ਆਵੇ, ਲੰਘੇ, ਮੇਰੀ ਸਰਾਂ ਵਿੱਚ ਰਵੇ। ਤੇ ਇੱਕ ਪਾਸੇ ਉਹਨੇ ਮੁਸਲਮਾਨਾਂ ਦੇ ਲਈ ਮਸਜਿਦ ਬਣਾਈ ਹੋਈ ਸੀ। ਤੁਲੰਬੇ ਦੀ ਧਰਤੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਾਈ ਮਰਦਾਨਾ ਜੀ ਦੇ ਨਾਲ ਜਦੋਂ ਗਏ, ਸਤਿਗੁਰ ਸੱਚੇ ਪਾਤਸ਼ਾਹ ਤਾਂ ਹੁਣ ਬੜੀ ਆਓ ਭਗਤ ਕਰਦਾ ਸੱਜਣ। ਉੱਤੋਂ ਮਹਾਰਾਜ ਸੱਚੇ ਪਾਤਸ਼ਾਹ ਤਾਂ ਹੁਣ ਜਾਣਦੇ ਆ ਨਾ ਵੀ ਅੰਦਰੋਂ ਬਾਹਰੋਂ ਗੁਰੂ ਅਰਸੀ ਸੀਸਾ। ਗੁਰਮੁਖ ਪਿਆਰਿਓ, ਸੀਸੇ ਵੀ ਕਈ ਪ੍ਰਕਾਰ ਦੇ ਹੁੰਦੇ ਆ। ਇੱਕ ਸੀਸਾ ਜਿਹਦੇ ਵਿੱਚ ਆਪਣਾ ਰੂਪ ਨਜ਼ਰ ਆਉਂਦਾ ਹੈ, ਆਪਣਾ ਸਰੀਰ ਦਿਸਦਾ ਹੈ। ਇੱਕ ਸੀਸਾ ਐਨਕ ਨੂੰ ਵੀ ਲੱਗਦਾ, ਗੱਡੀਆਂ ਨੂੰ, ਟਾਕੀਆਂ ਮੋਰੀਆਂ ਨੂੰ ਲੱਗਦੇ ਆ, ਕਈ ਪ੍ਰਕਾਰ ਦੇ ਸ਼ੀਸ਼ੇ ਹੁੰਦੇ ਆ। ਕਹਿੰਦੇ ਗੁਰੂ ਅਰਸੀ ਸੀਸਾ ਮਨੁੱਖ ਦੇ ਵੀ ਇਹ ਬਾਹਰੋਂ ਕੀ ਹੈ ਤੇ ਅੰਦਰੋਂ ਕੀ ਹੈ ਦਿਖਾ ਦਿੰਦਾ ਸਾਰਾ। ਭਲੇ ਬੁਰੇ ਕੀ ਪੀਰ ਪਛਾਨਤ, ਘਟ ਘਟ ਕੇ ਪਟ ਪਟ ਕੀ ਜਾਣਤ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਘਟਾਂ ਘਟਾਂ ਦੀ ਜਾਣਨ ਵਾਲੇ। ਬੜੀ ਆਓ ਭਗਤ ਕਰਦਾ ਸੱਜਣ, ਉਹਦੇ ਨਾਲ ਦੇ ਸਾਥੀ ਦੁੱਧ ਬਣਾ ਲਿਆਏ। ਕਹਿੰਦੇ ਛਕੋ ਜੀ। ਮਹਾਰਾਜ ਨੇ ਜਵਾਬ ਦੇ ਦਿੱਤਾ। ਕਹਿੰਦੇ ਭਾਈ ਨਹੀਂ ਛਕਣਾ। ਜਦੋਂ ਵਾਪਸ ਲੈ ਗਏ, ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਜੇ ਤੁਸੀਂ ਨਹੀਂ ਸੀ ਛਕਣਾ ਮਹਾਰਾਜ ਮੈਂ ਛਕ ਲੈਂਦਾ। ਮਰਦਾਨਿਆਂ ਗੁਰੂ ਸਾਹਿਬ ਆਖਦੇ ਆ, ਵੇਖੀ ਚੱਲ ਕੀ ਬਣਦਾ। ਥੋੜੇ ਚਿਰ ਬਾਅਦ ਕਹਿੰਦੇ ਭੋਜਨ ਲੈ ਆਏ। ਕਹਿੰਦੇ ਜੀ ਚਲੋ ਦੁੱਧ ਨਹੀਂ ਛਕਿਆ ਤਾਂ ਭੋਜਨ ਪ੍ਰਸ਼ਾਦੇ ਹੀ ਛਕ ਲਓ। ਗੁਰੂ ਸਾਹਿਬ ਕਹਿੰਦੇ ਛਕ ਕੇ ਆਏ ਆ, ਅਸੀਂ ਭੋਜਨ ਵੀ ਨਹੀਂ ਛਕਣਾ। ਹੁਣ ਵਾਪਸ ਲੈ ਗਏ। ਮਰਦਾਨਾ ਕਹਿੰਦਾ ਮਹਾਰਾਜ ਕੀ ਗੱਲ, ਪਹਿਲਾਂ ਦੁੱਧ ਲੈ ਆਏ ਉਹ ਮੋੜ ਦਿੱਤਾ, ਹੁਣ ਭੋਜਨ ਲੈ ਕੇ ਆਏ ਸੱਚੇ ਪਾਤਸ਼ਾਹ ਉਹ ਵੀ ਮੋੜ ਦਿੱਤਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਜੇ ਜਾਨ ਪਿਆਰੀ ਨਹੀਂ ਭਾਈ ਫਿਰ ਚਾਹੇ ਦੁੱਧ ਵੀ ਪੀ ਲੈਂਦਾ, ਚਾਹੇ ਆ ਭੋਜਨ ਵੀ ਛਕ ਲੈਂਦਾ। ਹੁਣ ਕੌਣ ਸਮਝੇ ਪਿਆਰਿਓ ਕਿ ਉੱਤੋਂ ਕੱਪੜੀ ਉੱਪਰੋਂ ਵੇਖਣ ਨੂੰ ਬਾਹਰੋਂ ਹੀ ਸੀ, ਗੱਲੀ ਅਸੀਂ ਚੰਗੀਆਂ ਬਾਹਰ ਚਿੱਟਵੀਆਂ, ਗੱਲਾਂ ਕਰੇ ਤੇ ਨਾੜੀਆਂ, ਜੋ ਸੇਵਾ ਦਰ ਖੜੀਆਂ। ਉਹਨਾਂ ਦੀਆਂ ਗੱਲਾਂ ਕਰਦੇ ਆ ਜਿਹੜੇ ਰੱਬ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਨੇ, ਜਿਹੜੇ ਉਹਨਾਂ ਦੀਆਂ ਰੀਸਾਂ। ਹੰਸ ਹੰਸ ਹੁੰਦਾ ਪਿਆਰਿਓ, ਬਗਲਾ ਬਗਲਾ ਹੋਇਆ ਕਰ। ਪਤਾ ਲੱਗ ਜਾਂਦਾ ਹੁੰਦਾ, ਹੰਸਾਂ ਦਾ ਕੰਮ ਹੈ ਸਰੋਵਰਾਂ ਤੇ, ਮਾਨ ਸਰੋਵਰਾਂ ਤੇ ਹੀਰੇ ਮੋਤੀ ਚੁਗਣਾ, ਤੇ ਬਗਲੇ ਦਾ ਕੰਮ ਹੈ ਦੇਖਣ ਨੂੰ ਭਾਵੇਂ ਉਹ ਬਾਹਰੋਂ ਚਿੱਟਾ ਹੀ ਹੈ ਪਰ ਉਹਨੇ ਮਾਸ ਮਿੱਟੀ ਮਛਲੀ ਉਹ ਖਾਣੀ।
ਹੰਸਾ ਹੀਰਾ ਮੋਤੀ ਚੁਗਣਾ, ਬਗ ਡੱਡਾ ਭਾਲਣ ਜਾਵੈ। ਆ ਵੀ ਮਾਨ ਸਰੋਵਰ ਹੁੰਦਾ ਪਿਆਰਿਓ, ਸਤਸੰਗ ਹੈ ਜਿਹੜਾ ਗੁਰੂ ਦਾ। ਮਹਾਰਾਜ ਦੀ ਹਜ਼ੂਰੀ ਵਿੱਚ ਵੀ ਕੀਰਤਨ ਹੁੰਦੇ ਰਹੇ ਨੇ। ਛੇਵੇਂ ਪਾਤਸ਼ਾਹ ਜੀ ਦੇ ਵੇਲੇ ਤੇ ਗੁਰਮੁਖੋ ਢਾਡੀਆਂ ਨੇ ਵਾਰ ਬੁਲੰਦ ਕੀਤੀ, ਨੱਥਾ ਤੇ ਅਬਦੁੱਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ 52 ਕਵੀ ਰਹੇ। ਆਪ ਗੁਰੂ ਸਾਹਿਬਾਨਾਂ ਨੇ ਕੀਰਤਨ ਕੀਤਾ, ਰੱਬ ਦੀ ਉਸਤਤ ਵਡਿਆਈ ਕੀਤੀ, ਪਰ ਇਹਨਾਂ ਚੀਜ਼ਾਂ ਵਿੱਚ ਨਾ ਪਈਏ ਵੀ ਉਹ ਕਿਹੜੇ ਸਾਜ਼ ਸੀ ਗੁਰਮੁਖੋ। ਗਾਣੇ ਤਾਂ ਰੱਬ ਦੀ ਗੁਣ ਨੇ ਪਿਆਰਿਓ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਬਾਣੀ
ਬਾਣੀ ਤਾਂ ਗਾਵੋ ਗੁਰੂ ਕੇਰੀ। ਕੋਈ ਜੁੜ ਤੇ ਰਿਹਾ ਨਾ ਗੁਰਮੁਖੋ ਗੁਰੂ ਦੇ ਨਾਲ, ਕੋਈ ਟੁੱਟ ਤੇ ਨਹੀਂ ਰਿਹਾ ਪਿਆਰਿਓ। ਕਿਵੇਂ ਵੀ ਹੋਵੇ ਕਹਿੰਦੇ ਗੁਰੂ ਦੇ ਗੁਣ ਗਾਈਏ, ਜਿਵੇਂ ਵੀ ਹੋ ਸਕੇ, ਜਦੋਂ ਵੀ ਸੰਗਤ ਮਿਲੇ ਪਿਆਰਿਓ। ਹਰ ਜਪਦਿਆਂ ਖਿੰਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੈ ਕਿ ਨਾ ਆਵੈ।
ਰਾਮ।
ਇੱਥੇ ਕੋਈ ਪਤਾ ਥੋੜੀ ਹੈ ਗੁਰਮੁਖੋ ਕਦੋਂ ਚਲੇ ਜਾਣਾ ਸੰਸਾਰ। ਇਸ ਕਰਕੇ ਗੁਰਮੁਖੋ ਜਦੋਂ ਵੀ ਸਮਾਂ ਮਿਲਦਾ ਹੈ, ਸਤਿਗੁਰੂ ਦੇ ਨਾਮ ਬੰਦਗੀ ਸੇਵਾ ਸਿਮਰਨ, ਕਹਿੰਦੇ ਜੇ ਸੰਕੋਚ ਕਰਨਾ ਪਾਪਾਂ ਤੋਂ ਕਰੀਏ ਜਿੰਨਾ ਹੋ ਸਕੇ, ਪਰ ਜਪ ਤਪ ਸਿਮਰਨ ਸਾਧ ਸੰਗਤ ਗੁਰੂ ਦੀ। ਤੇ ਮਿਲ ਕੇ ਕੀ ਕਰਨਾ ਗੁਰਮੁਖ ਪਿਆਰਿਓ? ਗੁਰਬਾਣੀ ਗਾਵਾ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵਾ ਭਾਈ, ਉਹ ਸਫਲ ਸਦਾ ਸੁਖਦਾਈ।
ਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ।
ਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ।
ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ।
ਬਾਣੀ ਗਾਵੇ ਭਾਈ, ਸਦਾ ਸੁਖਦਾਈ।
ਉਹ ਸਫਲ
ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ।
ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ।
ਉਹ ਸਫਲ ਸਦਾ ਸੁਖਦਾਈ ਜੀ, ਸਫਲ ਸਦਾ ਸੁਖਦਾਈ।
ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖ।
ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ।
ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ।
ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ।
ਗੁਰਮੁਖ।